Zafarnama. ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਮੈਂ ਲਾਚਾਰ ਹੋ ਕੇ, ਮਜਬੂਰ ਹੋ ਕੇ ਤਲਵਾਰ ਚੁੱਕੀ ਹੈ, ਖੁਸ਼ੀ ਨਾਲ ਨਹੀਂ ਚੁੱਕੀ। ਮਾਲਾ ਜਪਣੀ ਜਪਾਣੀ ਮੇਰੀ ਖੁਸ਼ੀ ਹੈ, ਤਲਵਾਰ ਚਲਾਣੀ ਮੇਰੀ majboori ਹੈ। ਤਲਵਾਰ ਜੋ ਮੈਂ ਉਠਾਈ ਹੈ, ਇਹ ਮੇਰੀ majboori ਹੈ। ਕੀ majboori ਹੈ? ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਮੈਂ ਹੱਥ ਜੋੜ ਕੇ ਕਿਸੇ ਜ਼ਾਲਮ ਦੇ ਪੈਰਾਂ ਨੂੰ ਰੋਕਣਾ ਚਾਹਾਂ, ਬਈ ਰੁਕ ਜਾ, ਤੇਰੇ ਪੈਰਾਂ ਥੱਲੇ ਮਜ਼ਲੂਮ ਗਰੀਬ ਲਿਤਾੜੇ ਜਾਂਦੇ ਨੇ, ਤੂੰ ਆਪਣੇ ਕਦਮ ਰੋਕ। ਤੇ ਜੇ ਉਹ ਆਪਣੇ ਕਦਮ ਰੋਕੇ ਨਾ, ਤੇ ਉਹਦੇ ਪੈਰਾਂ ਨੂੰ ਤੋੜ ਕੇ ਵੀ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਗੁਰੂ ਗੋਬਿੰਦ ਸਿੰਘ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਹਲਾਲ ਹੈ, ਜਾਇਜ਼ ਹੈ ਉਸ ਜ਼ਾਲਮ ਦੇ ਕਦਮਾਂ ਨੂੰ ਰੋਕਣ ਵਾਸਤੇ ਤਲਵਾਰ ਚੁੱਕ ਲੈਣੀ, ਸ਼ਸਤਰ ਚੁੱਕ ਲੈਣਾ। ਸ਼ਸਤਰ ਜ਼ਾਲਮ ਵੀ ਚੁੱਕਦਾ ਹੈ, ਸ਼ਸਤਰ ਸੰਤ ਵੀ ਚੁੱਕਦਾ ਹੈ। ਜ਼ਾਲਮ ਸ਼ਸਤਰ ਚੁੱਕਦਾ ਹੈ ਗਰੀਬ ਨੂੰ ਮਾਰਨ ਵਾਸਤੇ, ਸੰਤ ਸ਼ਸਤਰ ਚੁੱਕਦਾ ਹੈ ਗਰੀਬ ਨੂੰ ਬਚਾਉਣ ਵਾਸਤੇ, ਮਜ਼ਲੂਮ ਨੂੰ ਬਚਾਉਣ ਵਾਸਤੇ। ਹੁੰਦਾ ਤੇ ਦੋਵਾਂ ਕੋਲ ਸ਼ਸਤਰ ਹੈ। ਜੈਸੇ ਛੁਰਾ ਕਾਤਲ ਕੋਲ ਵੀ ਹੈ, ਛੁਰਾ ਡਾਕਟਰ ਕੋਲ ਵੀ ਹੈ। ਕਾਤਲ ਨੇ ਛੁਰਾ ਮਾਰਿਆ ਕਿਸੇ ਨੂੰ, ਅਗਲਾ ਬਚ ਗਿਆ, ਮਰਿਆ ਨਹੀਂ, ਤਾਂ ਵੀ ਇਰਾਦਾ ਕਤਲ ਦਾ ਮੁਕੱਦਮਾ ਤੇ ਉਸ ਤੇ ਬਣਦਾ ਹੀ ਹੈ। ਪਰ ਡਾਕਟਰ ਨੇ ਆਪਰੇਸ਼ਨ ਕੀ ਕਰਦਿਆਂ ਚਾਕੂ ਚਲਾਏ ਨੇ, ਮਰੀਜ਼ ਨਹੀਂ ਬਚਿਆ, ਮਰ ਗਿਆ, ਤਾਂ ਵੀ ਡਾਕਟਰ ਤੇ ਕਤਲ ਦਾ ਮੁਕੱਦਮਾ ਨਹੀਂ ਚੱਲ ਸਕਦਾ। ਕਿਉਂ? ਉਹ ਤੇ ਛੁਰੇ ਦੇ ਚੋਂ ਜ਼ਿੰਦਗੀ ਲੱਭ ਰਿਹਾ ਸੀ ਮਰੀਜ਼ ਦੀ, ਇਹ ਗੱਲ ਵੱਖਰੀ, ਉਹ ਮਰ ਗਿਆ। ਕਾਤਲ ਛੁਰੇ ਦੇ ਚੋਂ ਅਗਲੇ ਦੀ ਮੌਤ ਲੱਭ ਰਿਹਾ ਸੀ, ਇਹ ਗੱਲ ਵੱਖਰੀ ਕਿ ਉਹ ਬਚ ਗਿਆ। ਗੱਲ ਸਾਰੀ ਇਰਾਦੇ ਦੀ ਆਉਂਦੀ ਹੈ। ਡਾਕਟਰ ਦਾ ਇਰਾਦਾ ਹੀ ਨਹੀਂ ਸੀ ਮਾਰਨ ਦਾ, ਮਰ ਗਿਆ, ਗੱਲ ਵੱਖਰੀ। ਸੰਤ ਦੇ ਹੱਥ ਦੇ ਜਦ ਤਲਵਾਰ ਹੁੰਦੀ ਹੈ, ਉਹ ਡਾਕਟਰ ਦੇ ਹੱਥ ਦਾ ਛੁਰਾ ਹੈ, ਔਰ ਜ਼ਾਲਮ ਦੇ ਹੱਥ ਦੇ ਜਦ ਤਲਵਾਰ ਹੁੰਦੀ ਹੈ, ਉਹ ਕਾਤਲ ਦੇ ਹੱਥ ਦਾ ਛੁਰਾ ਹੈ।